ਸਤਿ ਸ੍ਰੀ ਅਕਾਲ ਜੀ ਸਾਰਿਆਂ ਨੂੰ। ਮੈਂ ਤੁਹਾਡੀ ਆਪਣੀ ਜਗਜੀਤ ਕੌਰ। ਆਪਾਂ ਬਣਾਉਣ ਲੱਗੇ ਹਾਂ ਜੀ ਸਬਜ਼ੀ। ਜਦੋਂ ਕੋਈ ਵੀ ਸਬਜ਼ੀ ਘਰੇ ਨਾ ਹੋਵੇ, ਤੁਹਾਨੂੰ ਪਤਾ, ਤੇ ਫਿਰ ਉਦੋਂ ਜਦੋਂ ਘਰੋਂ ਕੋਈ, ਇੱਥੇ ਆਪਾਂ ਕਾਫੀ ਸਾਰਾ ਲੈ ਲਿਆ ਲਸਣ ਤੇ ਕਾਫੀ ਸਾਰਾ ਲੈ ਲਿਆ ਅਦਰਕ, ਤੇ ਹੁਣ ਆਪਾਂ ਬਣਾਉਣ ਲੱਗੇ ਹਾਂ ਆਲੂ ਦੀ ਸਬਜ਼ੀ। ਇੱਥੇ ਆਪਾਂ ਦੋ ਲੈ ਲਏ ਟਮਾਟਰ ਤੇ ਤਿੰਨ ਲੈ ਲਈਆਂ ਹਰੀਆਂ ਮਿਰਚਾਂ, ਠੀਕ ਹੈ ਜੀ। ਤੇ ਆਲੂ ਪਾ ਕੇ ਰੱਖੇ ਪਏ ਆ, ਇਹਨਾਂ ਨੂੰ ਹੁਣ ਕੱਟਾਂਗੇ ਕਿਉਂਕਿ ਨਵੇਂ ਆਲੂ ਆ, ਤੁਹਾਨੂੰ ਪਤਾ ਹੀ ਆ ਹਨਾ। ਤੇ ਹੁਣ ਆਪਾਂ ਤੁਹਾਨੂੰ ਤਿਆਰੀ ਕਰਕੇ ਦਿਖਾਉਣੀ ਆ ਸਬਜ਼ੀ ਦੀ। ਤੇ ਅੱਜ ਆਪਾਂ ਇਹਨੂੰ ਸਾਰੇ ਕਾਸੇ ਨੂੰ ਗ੍ਰਾਈਂਡ ਕਰਕੇ ਪਾਵਾਂਗੇ, ਠੀਕ ਹੈ। ਹੁਣ ਜੱਗ ਦੇ ਮਿਕਸੀ ਵਾਲਾ ਮੈਂ ਬਣਾਉਣ ਲੱਗੀ ਆਲੂ। ਦੇਖੋ ਹੁਣ ਇੱਥੇ ਮੈਂ ਤਿਆਰੀ ਕਰਦੀ ਹਾਂ ਹੁਣ। ਮੇਰੀ ਕਰਦ ਕਿੱਥੇ ਆ ਵੱਡੀ? ਲਓ ਜੀ, ਮੇਰੀ ਕਰਦ ਵੇਖ ਕੇ ਤਾਂ ਊਂ ਹੀ ਡਰ ਗਏ। ਇਹਨਾਂ ਨੂੰ ਆਪਾਂ ਰਫਲੀ ਜਿਹੇ ਕੱਟ ਲਾਂਗੇ ਕਿਉਂਕਿ ਇਹਨਾਂ ਨੂੰ ਕਰਨਾ ਆਪਾਂ ਗ੍ਰਾਈਂਡ। ਇਹ ਕੱਟ ਲਏ ਟਮਾਟਰ ਤੇ ਰਫਲੀ ਜਿਹੀ ਆਪਾਂ ਕੱਟਾਂਗੇ ਪਿਆਜ਼। ਚਾਰ ਪੀਸ ਬਣਾਵਾਂਗੇ ਇੱਕ ਛੋਟੇ ਪਿਆਜ਼ ਦੇ। ਠੀਕ ਹੈ ਜੀ। ਬਹੁਤ ਦਿਨਾਂ ਬਾਅਦ ਅੱਜ ਵੀਡੀਓ ਬਣਾਉਣ ਲੱਗੇ ਹਾਂ ਕਿਉਂਕਿ ਤੁਹਾਨੂੰ ਦੱਸਿਆ ਸੀ ਕਿ ਸਿਹਤ ਹੋ ਗਈ ਸੀ ਖਰਾਬ, ਤੁਹਾਨੂੰ ਪਤਾ। ਇਸ ਕਰਕੇ ਬਹੁਤ ਦਿਨਾਂ ਬਾਅਦ ਅੱਜ ਵੀਡੀਓ ਬਣਾਉਣ ਲੱਗੇ ਆ। ਤੇ ਹੁਣ ਮੈਂ ਇਹਨਾਂ ਨੂੰ ਸਾਰਿਆਂ ਨੂੰ ਰਫਲੀ ਜਿਹੀ ਲਿਆ ਕੱਟ। ਹੁਣ ਆਪਾਂ ਮਿਕਸੀ ਜਾਰ ਦੇ ਵਿੱਚ ਪਾ ਕੇ ਤੇ ਜਿਹੜਾ ਆਪਾਂ ਅਦਰਕ ਆ, ਇਹਨੂੰ ਵੀ ਆਪਾਂ ਰਫਲੀ ਜਿਹਾ ਕੱਟ ਲੈਂਦੇ ਹਾਂ। ਲਸਣ ਆ ਜਿਹੜਾ ਆਹ ਆਪਾਂ ਤਿੰਨ ਤੋਂ ਚਾਰ ਕਲੀਆਂ ਪਾਵਾਂਗੇ ਤੜਕੇ ਦੇ ਵਿੱਚ, ਠੀਕ ਹੈ ਜੀ। ਇਹਨੂੰ ਪਾ ਲੈਂਦੇ ਆਪਾਂ ਜੱਗ ਦੇ ਵਿੱਚ। ਇੱਥੇ ਹੁਣ ਆਪਾਂ ਸਾਰਾ ਕੁਝ ਪਾ ਲਾਂਗੇ ਮਿਕਸੀ ਜਾਰ ਦੇ ਵਿੱਚ। ਜੱਗ ਆ ਮੇਰੇ ਕੋਲੇ ਵੱਡਾ, ਇਸ ਕਰਕੇ ਇਹਦੇ ਵਿੱਚ ਪਾਵਾਂਗੇ ਆਪਾਂ ਸਾਰਾ ਕੁਝ। ਇਹਨੂੰ ਕਰ ਲੈਂਦੇ ਹਾਂ ਗ੍ਰਾਈਂਡ। ਤੇ ਲਸਣ ਆਪਾਂ ਥੋੜਾ ਜਿਹਾ ਸਰਦੀ ਕਰਕੇ ਪਾਉਣੇ ਆ ਵੱਧ, ਸਾਰਾ ਲਸਣ ਵੀ ਵਿੱਚ ਪਾ ਤਾ। ਕਰ ਲਾਂਗੇ ਗ੍ਰਾਈਂਡ।
ਇੱਥੇ ਆਪਾਂ ਛੋਟੀਆਂ ਛੋਟੀਆਂ ਮਿਰਚਾਂ ਬਰੀਕ ਬਰੀਕ ਕੱਟ ਦਾਂਗੇ ਤੇ ਪਾਵਾਂਗੇ ਆਪਾਂ ਤੜਕੇ 'ਚ। ਠੀਕ ਹੈ ਜੀ, ਤਿੰਨ ਲਈਆਂ ਆਪਾਂ ਮਿਰਚਾਂ। ਜੀ, ਆਪਾਂ ਧਨੀਆ ਕੱਟ ਕੇ ਪਹਿਲਾਂ ਰੱਖ ਲਿਆ, ਹੁਣ ਆਪਾਂ ਧਨੀਆ ਪਾਵਾਂਗੇ। ਠੀਕ ਹੈ ਜੀ, ਨਾਲ ਹੀ ਇਹ ਹਰੀਆਂ ਮਿਰਚਾਂ ਤੇ ਲਸਣ ਦੀਆਂ ਤੁਰੀਆਂ ਇਹ ਪਾਵਾਂਗੇ, ਕਿਉਂਕਿ ਆਲੂ ਨਵੇਂ ਆ ਤੇ ਆਪਾਂ ਇਹਨਾਂ ਨੂੰ ਤੋਂ ਪਾਣੀ ਦੇ ਵਿੱਚ ਰੱਖਿਆ ਸੀ ਧੋ ਧੋ ਕੇ। ਥੋੜਾ ਸਾਫ਼ ਪਾਣੀ ਹੋਰ ਲੈ ਲਈਏ, ਕਿਉਂਕਿ ਆਲੂ ਆ ਜਿਹੜੇ ਉਹ ਬਹੁਤ ਜਲਦੀ ਕਾਲੇ ਪੈ ਜਾਂਦੇ ਆ। ਨਾਲ ਦੀ ਨਾਲ ਪਾਣੀ ਦੇ ਵਿੱਚ ਪਾਵਾਂਗੇ। ਵੈਸੇ ਪਾਣੀ ਦੇ ਵਿੱਚੋਂ ਹੀ ਕੱਢੇ ਆ ਇਹ, ਪਰ ਫਿਰ ਵੀ ਆਲੂ ਬਹੁਤ ਜਲਦੀ ਕਾਲੇ ਪੈਂਦੇ ਆ। ਸ਼ੇਪ ਜਿਹੜੀ ਮਰਜ਼ੀ ਦੇ ਲਵਾ ਲਓ।
ਜੇ ਆਪਾਂ, ਮੈਂ ਥੋੜ੍ਹੀ ਜਿਹੀ ਤਰੀ ਰੱਖਣੀ ਆ। ਜੇ ਆਪਾਂ ਸੁੱਕੇ ਆਲੂ ਬਣਾਉਣੇ ਹੋਣ ਤਾਂ ਉਹਨਾਂ ਨੂੰ ਲੰਬੀ ਸ਼ੇਪ ਦੇ ਕੇ ਕੱਟ ਲਓ, ਤੇ ਜਦੋਂ ਥੋੜ੍ਹੀ ਜਿਹੀ ਤਰੀ ਰੱਖਣੀ ਹੋਵੇ, ਗ੍ਰੇਵੀ ਵਾਲੇ ਬਣਾਉਣੇ ਹੋਣ, ਉਦੋਂ ਆਪਾਂ ਜਿਹੜੀ ਮਰਜ਼ੀ ਸ਼ੇਪ ਨਾਲ ਬਣਾ ਲਈਏ। ਜਦੋਂ ਆਪਣੇ ਘਰੇ ਕੋਈ ਵੀ ਸਬਜ਼ੀ ਨਹੀਂ ਹੁੰਦੀ ਤਾਂ ਆਪਾਂ ਚੱਕੋ ਆਲੂ, ਕੱਟ ਕੇ ਜਲਦੀ ਜਲਦੀ ਬਣਾਓ। ਫਿਲਹਾਲ ਮੇਰੇ ਕੋਲ ਕੋਈ ਵੀ ਸਬਜ਼ੀ ਇਸ ਟਾਈਮ ਫਰਿੱਜ ਦੇ ਵਿੱਚ ਨਹੀਂ ਸੀਗੀ, ਤਾਂ ਸਬਜ਼ੀ ਫਿਰ ਵੀ ਲੇਟ ਆ ਤੇ ਬੱਚਾ ਲੈ ਕੇ ਆਊਗਾ ਲੇਟ ਸਬਜ਼ੀ, ਕਿਉਂਕਿ ਮੈਂ ਹਜੇ ਬਾਜ਼ਾਰ ਸਬਜ਼ੀ ਲੈਣ ਜਾਣ ਨਹੀਂ ਲੱਗੀ, ਤਾਂ ਇਸ ਕਰਕੇ ਬੇਟਾ ਲਿਆਉਂਦਾ ਸਬਜ਼ੀ, ਮੈਂ ਨਹੀਂ ਲਿਆਉਣ ਲੱਗੀ ਸਬਜ਼ੀ ਅਜੇ। ਨਹੀਂ, ਮੈਂ ਆਪ ਵੇਖ ਕੇ ਲੈ ਕੇ ਆਉਂਦੀ ਹੁੰਦੀ ਹਾਂ। ਬੱਚਿਆਂ ਨੂੰ ਇੰਨਾ ਸਲੀਕਾ ਨਹੀਂ ਹੁੰਦਾ ਸਬਜ਼ੀ ਖਰੀਦਣ ਦਾ, ਬਟ ਫਿਰ ਵੀ ਲਿਆਉਣੀ ਪੈਂਦੀ ਹੈ ਬੱਚੇ ਨੂੰ, ਇਸ ਕਰਕੇ। ਹਾਂਜੀ, ਮੈਂ ਦਿਸ ਰਹੀ ਹਾਂ ਨਾ ਤੁਹਾਡੀ ਆਪਣੀ ਜਗਜੀਤ ਕੌਰ? ਹੱਥਾਂ ਦੇ ਵਿੱਚ ਇੰਨੀ ਵੀ ਪਾਵਰ ਨਹੀਂ ਰਹਿ ਗਈ ਕਿ ਆਪਾਂ ਜਲਦੀ ਜਲਦੀ ਸਬਜ਼ੀ ਕੱਟ ਲਈਏ। ਤੁਹਾਨੂੰ ਪਤਾ ਨਾ ਕਿ ਮੈਨੂੰ ਚਿਕਨਗੁਨੀਆ ਹੋ ਗਿਆ ਸੀ ਤੇ ਉਹ ਹਜੇ ਪੂਰੀ ਤਰ੍ਹਾਂ ਠੀਕ ਨਹੀਂ ਹੈਗਾ ਸਰੀਰ। ਲੋ ਭੈਣੋ, ਆਪਾਂ ਬਣਾ ਲਈ ਸਬਜ਼ੀ। ਠੀਕ ਹੈ ਜੀ। ਕਿਉਂਕਿ ਮੈਂ ਇਸ ਕਰਕੇ ਕੋਈ ਤੇ ਜ਼ਿਆਦਾ ਤੇਜ਼ ਮਸਾਲੇ ਵੀ ਨਹੀਂ ਪਾਉਣੇ ਇਹਦੇ ਵਿੱਚ। ਤੁਹਾਨੂੰ ਮੈਂ ਦੱਸ ਚੁੱਕੀ ਹਾਂ ਕਿ ਮੈਨੂੰ ਚਿਕਨਗੁਨੀਆ, ਠੀਕ ਹੈ ਜੀ, ਹਜੇ ਵੀ ਪੂਰੀ ਤਰ੍ਹਾਂ ਮੈਂ ਠੀਕ ਨਹੀਂ ਹੈਗੀ। ਚਲਾ ਦੂੰਗੀ ਗੈਸ, ਚੜਾ ਦੂੰਗੀ ਕੜਾਈ। ਲਓ ਜੀ, ਚੜਾਤੀ ਕੜਾਈ ਤੇ ਆਪਾਂ ਬਣਾਵਾਂਗੇ ਸਰੋਂ ਦੇ ਤੇਲ ਵਿੱਚ ਸਬਜ਼ੀ। ਜ਼ਿਆਦਾ ਤੇਲ ਨਹੀਂ ਪਾਉਂਦੀ ਮੈਂ, ਇੱਕ ਕੜਛੀ ਤੇਲ ਦੀ ਸਰੋਂ ਦੇ ਦੀ ਪਾਉਂਗੀ। ਤੇ ਇਹ ਹੈਗਾ ਤੇਲ ਆਪਣਾ ਘਰ ਦਾ ਕਢਵਾਇਆ ਹੋਇਆ ਤੇਲ। ਠੀਕ ਹੈ ਜੀ, ਹੁਣ ਆਪਾਂ ਥੋੜੇ ਜਿਹੇ ਪਾਵਾਂਗੇ ਮਸਾਲੇ, ਬਾਕੀ ਤਾਂ ਆਪਾਂ ਸਾਰੇ ਕਰ ਲਏ ਗ੍ਰੈਂਡ। ਕਿੱਥੇ ਆ ਮੇਰੇ ਮੇਥੇ?
ਧਨੀਆ ਪਾਊਡਰ। ਪਹਿਲਾਂ ਪਾ ਦਾਂਗੇ ਆਪਾਂ ਥੋੜੀ ਜਿਹੀ ਹਿੰਗ, ਕਿਉਂਕਿ ਆਲੂ ਥੋੜੇ ਜਿਹੇ ਬਾਈ ਵਾਲੇ ਹੁੰਦੇ ਨੇ, ਇਸ ਕਰਕੇ। ਪਾਤਾ ਜੀਰਾ। ਇੱਥੇ ਮੈਂ ਨਾ ਜਿਹੜੀਆਂ ਆਹ ਲਸਣ, ਥੋੜਾ ਜਿਹਾ ਲਸਣ ਤੇ ਜਿਹੜਾ ਵਾਲਾ ਆਪਾਂ ਤੁਰੀਆਂ ਆਹ ਸੀਗੀਆਂ ਗੰਢੀਆਂ, ਮਿਰਚਾਂ ਇਹ ਪਾ ਦਿੱਤੀਆਂ, ਕਿਉਂਕਿ ਹਜੇ ਮੈਂ ਕੱਚੇ ਮਸਾਲੇ ਤਾਂ ਪਾਏ ਆ ਕਿਉਂਕਿ ਮਸਾਲੇ ਸੜ ਜਾਂਦੇ ਆ। ਤੇ ਮੈਂ ਥੋੜੀ ਜਿਹੀ ਵਿੱਚ ਥੋੜੇ ਜਿਹੇ ਮੇਥੇ ਪਾਉਂਦੀ ਹੁੰਦੀ ਹਾਂ ਸਬਜ਼ੀ 'ਚ। ਰਾਈ ਵੀ ਪਾ ਦਿੰਦੀ ਹਾਂ, ਮੇਥੇ ਵੀ ਪਾ ਦਿੰਦੀ ਹਾਂ, ਕਿਉਂਕਿ ਸਰਦੀ ਹੈ। ਤੇ ਆਪਾਂ ਹੁਣ ਇਸ ਤਰ੍ਹਾਂ ਦਾ ਬਣਾਵਾਂਗੇ, ਕਿਉਂਕਿ ਪਿਊਰੀ ਨਹੀਂ ਪਹਿਲਾਂ ਪਾਉਂਦੇ, ਪਹਿਲਾਂ ਪਿਆਜ਼ ਪਾ ਆਹ ਆਲੂ ਭੁੰਨਾਂਗੇ। ਵਿੱਚ ਪਾ ਦਾਂਗੇ ਆਪਾਂ ਥੋੜਾ ਜਿਹਾ ਨਮਕ। ਹੁਣ ਆਪਾਂ ਪਾਈਏ ਥੋੜੇ ਸੁੱਕੇ ਮਸਾਲੇ, ਧਨੀਆ ਪਾਊਡਰ। ਵੈਸੇ ਮੈਂ ਜ਼ਿਆਦਾ ਮਸਾਲੇ ਨਹੀਂ ਪਾਉਂਦੀ, ਥੋੜੀ ਜਿਹੀ ਆਪਦੀ ਸਿਹਤ ਹਜੇ ਠੀਕ ਨਹੀਂ ਹੈਗੀ ਤੇ ਤੁਹਾਨੂੰ ਪਤਾ ਹੀ ਹੈ। ਇਹ ਪਾਤਾ ਮੈਂ ਲਾਲ ਮਿਰਚ ਦਾ ਪਾਊਡਰ। ਇਹ ਆਪਣੀਆਂ ਘਰੇ ਪਿਆਈਆਂ ਮਿਰਚਾਂ ਥੋੜ੍ਹੀਆਂ ਜਿਹੀਆਂ ਜ਼ਿਆਦਾ ਕੌੜੀਆਂ। ਇਹ ਪਾਤਾ ਹਲਦੀ ਪਾਊਡਰ। ਨਮਕ ਮੈਂ ਪਹਿਲਾਂ ਪਾਤਾ ਸੀ। ਗਰਮ ਮਸਾਲਾ ਪਾਵਾਂਗੀ ਬਾਅਦ 'ਚ। ਵੈਸੇ ਗਰਮ ਮਸਾਲਾ ਨਹੀਂ ਪਾਉਂਦੀ, ਚਲੋ ਦੇਖਾਂਗੇ। ਹੁਣ ਆਪਣੇ ਮਸਾਲੇ ਜਿਹੜੇ ਭੁੱਜ ਜਾਣਗੇ।
ਇਹ ਜਲਦੀ ਵਾਲਾ ਤਰੀਕਾ ਜੀ, ਲੇਟ ਵੀ ਹੋਏ ਪਏ ਆ ਨਾ ਆਪਾਂ ਬਹੁਤ ਜ਼ਿਆਦਾ, ਰਾਤ ਹਨੇਰਾ ਹੋਇਆ ਪਿਆ ਇਸ ਕਰਕੇ। ਹੁਣ ਜਿਹੜੀ ਆਪਾਂ ਅਦਰਕ, ਲਸਣ ਵਗੈਰਾ ਸਭ ਕੁਝ, ਪਿਆਜ਼ ਵਗੈਰਾ ਦੀ ਪਿਊਰੀ ਆਹ ਆਪਾਂ ਵਿੱਚ ਪਾ, ਠੀਕ ਹੈ ਜੀ। ਇਹ 5 ਤੋਂ 7 ਮਿੰਟ ਇਹਨੂੰ ਹੁਣ ਭੁੱਜਣ ਦੇਵਾਂਗੇ। ਜੀ ਆਪਾਂ ਵਿੱਚ ਵਿੱਚ ਸਬਜ਼ੀ ਨੂੰ ਵੇਖਦੇ ਰਵਾਂਗੇ। ਥੋੜਾ ਜਿਹਾ ਵਿੱਚ ਫੋਨ ਆ ਗਿਆ ਸੀ ਤੇ ਵੀਡੀਓ ਸ਼ੂਟ ਹੋਣ ਵਾਲੀ ਰਹਿ ਗਈ ਸੀ, ਮੈਨੂੰ ਨਹੀਂ ਪਤਾ ਕਿੱਥੋਂ ਕੁ ਤੱਕ ਸ਼ੂਟ ਹੋਊਗੀ। ਤੇ ਇਹ ਸਬਜ਼ੀ ਆਪਣੀ ਬਣ ਰਹੀ ਆ ਤੇ ਧਨੀਆ ਆਪਾਂ ਪਾਵਾਂਗੇ ਫੇਰ, ਤੇ ਇਹਨੂੰ ਆਪਾਂ ਵਿੱਚ ਵਿੱਚ ਦੇਖਦੇ ਰਵਾਂਗੇ। ਗ੍ਰੇਵੀ ਆਪਣੇ ਮੁਤਾਬਕ ਰੱਖਿਓ। ਸਬਜ਼ੀ ਆਪਣੀ ਬਣ ਕੇ ਬਿਲਕੁਲ ਰੈਡੀ ਹੋ ਗਈ। ਆਪਾਂ ਇੰਨੀ ਕੁ ਗ੍ਰੇਵੀ ਰੱਖਾਂਗੇ, ਠੀਕ ਹੈ ਜੀ। ਹੁਣ ਆਪਾਂ ਇਹਨੂੰ ਪਾ ਦਾਂਗੇ ਉੱਤੋਂ ਧਨੀਆ,
ਤੂੰ ਖੁਦ ਕੱਢਿਆ ਨਾ ਤੂੰ ਹੁਣ ਮੇਰਾ
ਬਹੁਤ ਸਾਰਾ ਧਨੀਆ ਪਾ ਦਾਂਗੇ। ਧਨੀਆ ਮਿਲਾ ਕੇ ਥੋੜਾ ਜਿਹਾ ਸੇਕ ਲਵਾਵਾਂਗੇ, ਇਹਨੂੰ ਢੱਕ ਦਾਂਗੇ ਬਸ।
ਤੂੰ ਖੁਦ ਕੱਢਿਆ ਨਾ ਤੇ ਮੈਂ ਵਾਪਿਸ ਆਉਂਗਾ ਬਾਹਰ।
ਲਓ ਜੀ, ਆਪਣੀ ਸਬਜ਼ੀ ਬਣ ਕੇ ਹੋ ਗਈ ਰੈਡੀ।
ਮੈਂ ਤੈਨੂੰ ਆਪਣੇ ਗਰੁੱਪ ਚੋਂ ਕੱਢਾਂ, ਮੈਂ ਤੈਨੂੰ ਆਪਣੇ ਗਰੁੱਪ ਚੋਂ ਕੱਢਾਂ ਬਾਹਰ। ਤੂੰ ਮੇਰੇ
ਹੁਣ ਮਿਲਦੇ ਹਾਂ ਸੁਬਾਹ ਕਿਸੇ ਹੋਰ ਰੈਸਿਪੀ ਨਾਲ। ਤੇ ਗੈਸ ਕਰਨ ਲੱਗੀ ਹਾਂ ਮੈਂ ਬੰਦ, ਠੀਕ ਹੈ ਜੀ।
ਉਹ ਮੈਨੂੰ ਪਤਾ ਕਿਹਦੇ, ਉਹ ਮੈਨੂੰ ਪਤਾ ਕਿਹਦੇ ਜਾਂਦੇ ਆ, ਸਭ ਪਤਾ।
ਆਪਣੀ ਸਬਜ਼ੀ ਬਣ ਕੇ ਬਿਲਕੁਲ ਰੈਡੀ ਹੋ ਗਈ।